ਜਦੋਂ ਸਤਾਰਾਂ ਸੌ ਪੰਤਾਲੀ ਦੇ ਅੰਦਰ ਭਾਈ ਤਾਰੂ ਸਿੰਘ ਦਾ ਖੋਪਰ ਲਾਹਿਆ ਜਾਂਦਾ ਹੈ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ, ਉਸੇ ਵੇਲੇ ਭਾਈ ਸਾਹਿਬ ਦੀ ਸ਼ਹਾਦਤ ਤੋਂ ਕੁਝ ਦਿਨ ਪਹਿਲਾਂ ਜ਼ਕਰੀਆ ਖਾਨ ਦੀ ਮੌਤ ਬੰਨ ਪੈਣ ਨਾਲ ਹੋ ਜਾਂਦੀ ਹੈ। ਇਤਿਹਾਸ ਜ਼ਿਕਰ ਕਰਦਾ, ਉਹਦੀ ਥਾਂ ਤੇ ਉਹਦਾ ਪੁੱਤਰ ਯਾਹੀਆ ਖਾਨ ਜਿਹੜਾ ਸੀ, ਉਹਨੂੰ ਲਾਹੌਰ ਦਾ ਨਵਾਬ ਬਣਾਇਆ ਜਾਂਦਾ ਹੈ। ਲਾਹੌਰ ਦੀ ਨਵਾਬੀ ਦੇ ਕੇ ਉਹਨੂੰ ਲਾਹੌਰ ਸੌਂਪਿਆ ਜਾਂਦਾ ਏ। ਲਾਹੌਰ ਦਾ ਨਵਾਬ ਬਣ ਕੇ ਉਹ ਕੁਝ ਕੁ ਸਮਾਂ ਘਰੇਲੂ ਆਪਣੀ ਜਿਹੜੀ ਚੱਲ ਰਹੀ ਬਗਾਵਤ ਸੀ, ਉਹਦੇ ਵੱਲ ਧਿਆਨ ਦਿੰਦਾ ਹੈ। ਇੰਨੇ ਵਿੱਚ ਗੁਰੂ ਕੇ ਸਿੱਖ ਸੰਭਲ ਜਾਂਦੇ ਨੇ, ਇਹਨਾਂ ਦੀ ਤਾਕਤ ਫਿਰ ਇਕੱਠੀ ਹੁੰਦੀ ਹੈ। ਗੁਰੂ ਕੇ ਸਿੱਖ ਸਮੇਂ-ਸਮੇਂ ਤੇ ਹਕੂਮਤ ਨੂੰ ਆਪਣੀ ਹੋਂਦ ਦਾ ਅਹਿਸਾਸ ਕਰਾਉਂਦੇ ਨੇ। ਇਹਨਾਂ ਹੀ ਦਿਨਾਂ ਵਿੱਚ ਜਦੋਂ ਐਮਨਾਬਾਦ ਦੀ ਧਰਤੀ ਤੇ ਸਿੱਖ ਰੋੜੀ ਸਾਹਿਬ ਗੁਰਦੁਆਰਾ ਇਕੱਠੇ ਹੁੰਦੇ ਨੇ, ਉੱਥੇ ਲਖਪਤ ਰਾਏ, ਜਿਹੜਾ ਯਾਹੀਆ ਖਾਨ ਦਾ ਦੀਵਾਨ, ਇਹਦਾ ਭਰਾ ਜਸਪਤ ਰਾਏ ਸਿੱਖਾਂ ਨਾਲ ਬਦਸਲੂਕੀ ਕਰਦਾ ਤੇ ਭਾਈ ਨਿਬਾਹੂ ਸਿੰਘ ਹਾਥੀ ਤੇ ਚੜ੍ਹ ਕੇ ਉਹਦਾ ਸਿਰ ਵੱਢ ਲਿਆਉਂਦਾ, ਜੰਗ ਹੁੰਦੀ ਹੈ। ਉਸ ਤੋਂ ਬਾਅਦ ਲਖਪਤ ਰਾਏ ਜਿਹੜਾ ਸੀ, ਇਹਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀ ਸਹੁੰ ਚੁੱਕੀ, ਕਸਮ ਚੁੱਕੀ ਤੇ ਉਸ ਵੇਲੇ ਫਿਰ ਜੂਨ ਸਤਾਰਾਂ ਸੌ ਛਿਆਲੀ ਦੇ ਅੰਦਰ ਛੋਟਾ ਘੱਲੂਘਾਰਾ ਵਰਤਦਾ, ਜਿਹਦੇ ਵਿੱਚ ਦਸ ਹਜ਼ਾਰ ਸਿੰਘ ਸ਼ਹੀਦ ਹੁੰਦੇ ਨੇ। ਯਾਹੀਆ ਖਾਨ ਦੇ ਬਾਅਦ ਇਹਦਾ ਭਰਾ ਸ਼ਾਹ ਨਿਵਾਜ਼ ਜਿਹੜਾ ਉਹ ਤਖਤ ਤੇ ਬਹਿੰਦਾ ਹੈ। ਸ਼ਾਹ ਨਿਵਾਜ਼ ਸਤਾਰਾਂ ਸੌ ਅਠਤਾਲੀ ਵਿੱਚ ਅਬਦਾਲੀ ਨੂੰ ਸੱਦਾ ਭੇਜਦਾ ਕਾਬਲ ਦੀ ਧਰਤੀ ਤੇ, ਉਥੋਂ ਉਹ ਹਮਲਾ ਕਰਦਾ ਜੀ। ਉਹਨੇ ਨੌ ਵਾਰ ਹਿੰਦੁਸਤਾਨ ਦੀ ਧਰਤੀ ਤੇ ਹੱਲੇ ਕੀਤੇ ਨੇ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਨੌ ਵਾਰ ਹਮਲੇ ਹਿੰਦੁਸਤਾਨ ਤੇ ਕਰਦਾ ਹੈ, ਚਾਰ ਵਾਰ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ। ਸਤਾਰਾਂ ਸੌ ਅਠਤਾਲੀ ਵਿੱਚ ਅਬਦਾਲੀ ਪਹਿਲੀ ਵਾਰ ਚੜ੍ਹ ਕੇ ਆਇਆ। ਇੱਧਰ ਗੁਰੂ ਕੇ ਸਿੰਘਾਂ ਨੇ ਇਹਨੂੰ ਜਾਂਦੇ ਨੂੰ ਲੁੱਟਿਆ ਕੁੱਟਿਆ ਤੇ ਹਿੰਦੁਸਤਾਨ ਦੀਆਂ ਬਾਈ ਸੌ ਬਹੁ ਬੇਟੀਆਂ ਇਹਦੇ ਤੋਂ ਆਜ਼ਾਦ ਕਰਵਾਈਆਂ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਗੁਰੂ ਕੇ ਪਿਆਰਿਓ, ਜਦੋਂ ਇਹ ਸਾਰੀ ਖੇਡ ਵਰਤੀ, ਅਬਦਾਲੀ ਵਾਪਸ ਤੁਰ ਜਾਂਦਾ ਏ। ਇੱਧਰ ਗੁਰੂ ਕੇ ਸਿੱਖਾਂ ਨੇ ਅਗਲੀ ਆਉਣ ਵਾਲੀ ਦੂਰ ਅੰਦੇਸ਼ੀ ਨਾਲ ਸਮੇਂ ਦੀ ਹਾਲਤ ਨੂੰ ਦੇਖਦਿਆਂ ਇੱਕ ਕੰਮ ਕੀਤਾ ਵੀ ਸਾਰੇ ਜਥੇ ਜਿਹੜੇ ਜਿਨ੍ਹਾਂ ਦੀ ਗਿਣਤੀ ਪੰਜੀ ਸੀ ਪਹਿਲਾਂ, ਉਹਨਾਂ ਸਾਰਿਆਂ ਜਥਿਆਂ ਨੂੰ ਇਕੱਠਾ ਕਰਕੇ ਉਸ ਵੇਲੇ ਫਿਰ ਦਲ ਖਾਲਸਾ ਦੀ ਸਥਾਪਨਾ ਕੀਤੀ ਜਾਂਦੀ ਹੈ। ਦਲ ਖਾਲਸਾ ਦਾ ਆਗੂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਬਣਾਇਆ ਜਾਂਦਾ ਹੈ ਤੇ ਸਿੰਘਾਂ ਦੇ ਪੱਚੀਆਂ ਤੋਂ ਘਟਾ ਕੇ ਫਿਰ ਗਿਆਰਾਂ ਜਥੇ ਵੱਡੇ ਬਣਾਏ ਜਾਂਦੇ ਨੇ। ਇਹ ਹੀ ਗਿਆਰਾਂ ਜਥੇ ਬਾਅਦ ਵਿੱਚ ਗਿਆਰਾਂ ਮਿਸਲਾਂ ਬਣਦੀਆਂ ਨੇ।
ਸਤਾਰਾਂ ਸੌ ਅਠਤਾਲੀ ਤੋਂ ਬਾਅਦ ਅਬਦਾਲੀ ਜਾਂਦਾ ਹੈ। ਇਹਨੇ ਦੋ ਹਮਲੇ ਫਿਰ ਬੜੀ ਛੇਤੀ ਨਾਲ ਕੀਤੇ, ਸਤਾਰਾਂ ਸੌ ਉਣੰਜਾ ਵਿੱਚ, ਸਤਾਰਾਂ ਸੌ ਬਵੰਜਾ ਵਿੱਚ। ਸਤਾਰਾਂ ਸੌ ਤਰਵੰਜਾ ਵਿੱਚ ਫਿਰ ਹਮਲਾ ਕਰਦਾ। ਚੌਥਾ ਹਮਲਾ ਇਹਦਾ ਸਤਾਰਾਂ ਸੌ ਤਰਵੰਜਾ ਵਿੱਚ ਹੋਇਆ ਹੈ। ਹਿੰਦੁਸਤਾਨ ਤੇ ਜਦੋਂ ਇਹ ਹਮਲਾ ਕੀਤਾ, ਉਸ ਵੇਲੇ ਕਹਿੰਦੇ ਨੇ ਇਹ ਹਮਲਾ ਕਰਕੇ ਵਾਪਸ ਜਾਂਦਾ ਏ ਤੇ ਕੁਝ ਕੁ ਸਮਾਂ ਥੋੜਾ ਜਿਹਾ ਸਕੂਨ ਨਾਲ ਗੁਜ਼ਰਦਾ। ਇੱਧਰ ਸਤਾਰਾਂ ਸੌ ਤਰਵੰਜਾ ਦਾ ਉਹ ਵੇਲਾ ਸੀ ਜਦੋਂ ਮੀਰ ਮੰਨੂ ਦੇ ਜ਼ੁਲਮ ਅੱਤ ਦੇ ਵੱਧ ਚੁੱਕੇ ਨੇ, ਜਿਹਨੂੰ ਮੀਰ ਉਲ ਮਲਕ ਵੀ ਕਿਹਾ ਜਾਂਦਾ ਹੈ। ਮੀਰ ਮੰਨੂ ਦੀ ਮੌਤ ਸਤਾਰਾਂ ਸੌ ਤਰਵੰਜਾ ਵਿੱਚ ਹੋਈ। ਸਤਾਰਾਂ ਸੌ ਛਪੰਜਾ ਨੂੰ ਮੀਰ ਮੰਨੂ ਦੀ ਮੌਤ ਤੋਂ ਬਾਅਦ ਮੁਰਾਦ ਬੇਗਮ ਗਵਰਨਰ ਬਣਦੀ ਏ ਲਾਹੌਰ ਦੀ। ਉਹਨੇ ਫਿਰ ਸੱਦਿਆ ਜੀ ਅਬਦਾਲੀ ਨੂੰ। ਅਬਦਾਲੀ ਨੂੰ ਸੱਦ ਕੇ ਉਹਨੇ ਫਿਰ ਹਮਲਾ ਕਰਵਾਇਆ। ਸਤਾਰਾਂ ਸੌ ਛਪੰਜਾ ਨਵੰਬਰ ਵਿੱਚ ਜਦੋਂ ਹਮਲਾ ਹੁੰਦਾ ਹੈ ਨਾ, ਅਬਦਾਲੀ ਨਾਲ ਸਿੰਘਾਂ ਦੀਆਂ ਫਿਰ ਝੜਪਾਂ ਆਉਂਦੀਆਂ ਨੇ। ਖਿਝ ਵਿੱਚ ਆ ਕੇ ਇਹ ਸ਼ਾਹ ਜਮਾਨ ਨੂੰ ਤੇ ਤੈਮੂਰ ਨੂੰ ਕਹਿੰਦਾ, ਤੁਸੀਂ ਸਿੱਖਾਂ ਨਾਲ ਨਜਿੱਠੋ। ਆਪ ਇਹ ਕਾਬਲ ਵੱਲ ਪਰਤਦਾ ਹੈ ਤੇ ਇੱਧਰ ਸ਼ਾਹ ਜਮਾਨ ਤੇ ਤੈਮੂਰ ਕਰਤਾਰਪੁਰ ਸਾਹਿਬ ਤੇ ਹਮਲਾ ਕਰਕੇ ਗੁਰੂ ਘਰ ਨੂੰ ਅਗਨ ਭੇਟ ਕਰਦੇ ਨੇ, ਨੁਕਸਾਨ ਕਰਦੇ ਨੇ। ਜਦੋਂ ਲਾਹੌਰ ਦਰਬਾਰ ਵਿੱਚ ਜਾ ਕੇ ਇਹ ਬਹਿੰਦੇ ਨੇ ਸ਼ਾਹ ਜ਼ਮਾਨ ਤੇ ਤੈਮੂਰ, ਇੱਧਰ ਸਿੰਘਾਂ ਨੂੰ ਪਤਾ ਲੱਗਦਾ ਹੈ। ਸਿੰਘ ਆਪਣੀ ਇਕੱਤਰਤਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਰਨ ਲੱਗੇ। ਇੱਧਰ ਸ਼ਾਹ ਜ਼ਮਾਨ ਨੂੰ ਖਬਰਾਂ ਹੋ ਜਾਂਦੀਆਂ ਨੇ। ਸ਼ਾਹ ਜ਼ਮਾਨ ਕਾਜ਼ੀ ਅਤਾ ਖਾਨ ਤੇ ਤੈਮੂਰ ਦੇ ਨਾਲ ਮਿਲ ਕੇ ਫਿਰ ਹੱਲਾ ਕਰਦਾ ਹੈ। ਜਦੋਂ ਹੱਲਾ ਕਰਦਾ, ਦੂਜੇ ਪਾਸੇ ਬਾਬਾ ਦੀਪ ਸਿੰਘ ਜੀ ਹੋਰਾਂ ਨੂੰ ਪਤਾ ਲੱਗ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ ਚੱਲਦੇ ਨੇ। ਇਤਿਹਾਸ ਜ਼ਿਕਰ ਕਰਦਾ, ਜਦੋਂ ਤੁਰੇ ਨੇ ਪੰਜ ਕੁ ਸੌ ਦਾ ਸਿੰਘਾਂ ਦਾ ਜਥਾ ਸੀ, ਪਰ ਜਦੋਂ ਸੰਗਰਾਣਾ ਸਾਹਿਬ ਪਹੁੰਚੇ ਨੇ, ਇਸ ਜਥੇ ਦੀ ਗਿਣਤੀ ਪੰਜ ਹਜ਼ਾਰ ਹੋ ਗਈ। ਅਰਦਾਸ ਕਰਕੇ ਇੱਥੋਂ ਫਿਰ ਤੁਰਦੇ ਨੇ ਬਾਬਾ ਦੀਪ ਸਿੰਘ ਤੇ ਲਕੀਰ ਖਿੱਚ ਕੇ ਖੰਡੇ ਦੇ ਨਾਲ ਕਹਿੰਦੇ ਨੇ, ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਨੇ ਵਾਪਸ ਚਲੇ ਜਾਓ ਤੇ ਜਿਨ੍ਹਾਂ ਗੁਰਧਾਮਾਂ ਲਈ ਸੀਸ ਦੇਣੇ ਨੇ ਉਹ ਇਸ ਲਕੀਰ ਨੂੰ ਟੱਪ ਕੇ ਮੇਰੇ ਨਾਲ ਅੱਗੇ ਆ ਜਾਓ। ਇਤਿਹਾਸ ਜ਼ਿਕਰ ਕਰਦਾ, ਅਜੇ ਥੋੜੀ ਦੂਰ ਗਏ ਨੇ, ਸਾਬਰ ਅਲੀ, ਯਾਕੂਬ ਖਾਨ ਤੇ ਅਮਾਨ ਖਾਨ ਅੱਗੋਂ ਆਪਣੀਆਂ ਫੌਜਾਂ ਨਾਲ ਟੱਕਰ ਜਾਂਦੇ ਨੇ। ਪਹਿਲੀ ਝੜਪ ਬਾਬਾ ਦੀਪ ਸਿੰਘ ਦੀ ਯਾਕੂਬ ਖਾਨ ਨਾਲ ਹੁੰਦੀ ਏ। ਬਾਬਾ ਯਾਕੂਬ ਬਾਬਾ ਦੀਪ ਸਿੰਘ ਤੇ ਯਾਕੂਬ ਖਾਨ ਦੀ ਝੜਪ ਦੇ ਅੰਦਰ ਕਾਫੀ ਚਿਰ ਲੜਾਈ ਹੋਈ। ਅਖੀਰ ਬਾਬਾ ਦੀਪ ਸਿੰਘ ਨੇ ਗੁਰਜ ਲਿਆ, ਇੱਕੋ ਗੁਰਜ ਜ਼ੋਰ ਦੇ ਨਾਲ ਮਾਰਿਆ ਯਾਕੂਬ ਖਾਨ ਦੇ ਸਿਰ ਵਿੱਚ, ਉੱਥੇ ਢਹਿ ਢੇਰੀ ਹੋ ਗਿਆ। ਉਸ ਤੋਂ ਬਾਅਦ ਯਾਕੂਬ ਖਾਨ ਦੀ ਮੌਤ ਹੋਈ ਤੇ ਅਮਾਨ ਖਾਨ ਆਇਆ, ਉਹਨੇ ਬਾਬਾ ਸਾਹਿਬ ਨੂੰ ਲਲਕਾਰਿਆ ਜੀ। ਬਾਬਾ ਦੀਪ ਸਿੰਘ ਜਿਹੜੇ ਨੇ ਫਿਰ ਉਹਦੇ ਨਾਲ ਜੰਗ ਕਰਦੇ ਨੇ। ਦੋਵਾਂ ਧਿਰਾਂ ਦੀ ਜੰਗ, ਬਾਬਾ ਦੀਪ ਸਿੰਘ ਤੇ ਅਮਾਨ ਖਾਨ ਦੀ ਬੜੀ ਭਾਰੀ ਜੰਗ ਹੋਈ। ਇੱਕੋ ਦਮ ਦੋਵਾਂ ਨੇ ਖੰਡਿਆਂ ਨਾਲ ਵਾਰ ਕੀਤੇ। ਇਤਿਹਾਸ ਕਹਿੰਦਾ ਅਮਾਨ ਖਾਨ ਢਹਿ ਢੇਰੀ ਹੋ ਗਿਆ ਤੇ ਬਾਬਾ ਦੀਪ ਸਿੰਘ ਦੇ ਸੀਸ ਤੇ ਜਦੋਂ ਵਾਰ ਹੋਇਆ, ਇੱਥੋਂ ਤੱਕ ਇਤਿਹਾਸ ਜ਼ਿਕਰ ਕਰਦਾ ਸੀਸ ਉਤਰ ਗਿਆ ਜੀ। ਜਦੋਂ ਸੀਸ ਉਤਰਿਆ ਤੇ ਬਾਬਾ ਦੀਪ ਸਿੰਘ ਦੇ ਕੋਲ ਖਲੋਤੇ ਸਿੰਘ ਨੇ ਚੇਤਾ ਕਰਵਾਇਆ, ਟਿੱਗ ਤੇ ਪਿੱਖ ਕਰ ਇੱਕ ਸਿੰਘ ਕਹਿਓ, ਪ੍ਰਣ ਤੁਮਾਰਾ ਦੀਪ ਸਿੰਘ ਰਹਿਓ। ਉਹਨੇ ਕਿਹਾ, ਦੀਪ ਬਾਬਾ ਦੀਪ ਸਿੰਘ, ਤੁਸੀਂ ਬਚਨ ਕੀਤਾ ਸੀ ਗੁਰੂ ਰਾਮਦਾਸ ਮੈਂ ਤੇਰੇ ਘਰ ਆ ਕੇ ਸੀਸ ਭੇਟ ਕਰਾਂਗਾ। ਅਜੇ ਤੇ ਗੁਰੂ ਸਾਹਿਬ ਜੀ ਦਾ ਦਰ ਕੁਝ ਦੂਰੀ ਤੇ ਹੈ, ਤੁਸੀਂ ਸ਼ਹਾਦਤ ਦਾ ਜਾਮ ਪੀਣ ਲੱਗੇ ਹੋ। ਇਤਿਹਾਸ ਜ਼ਿਕਰ ਕਰਦਾ ਉਸ ਸੂਰਬੀਰ ਬਚਨ ਕੇ ਬਲੀ ਨੇ ਇੱਕ ਹੱਥ ਤੇ ਸੀਸ ਟਿਕਾਇਆ ਏ ਤੇ ਦੂਜੇ ਹੱਥ ਵਿੱਚ ਖੰਡਾ ਪਕੜਿਆ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਗੁਰੂ ਘਰ ਦੀ ਮਰਿਆਦਾ ਬਹਾਲ ਰੱਖਣ ਵਾਸਤੇ ਦਸ ਘੰਟੇ ਬਿਨਾਂ ਸੀਸ ਤੋਂ ਬਾਬਾ ਦੀਪ ਸਿੰਘ ਜੰਗ ਕਰਦੇ ਰਹੇ। ਉਸ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਭੇਟ ਕਰਕੇ ਜਾਮੇ ਸ਼ਹਾਦਤ ਪੀਂਦੇ ਨੇ, ਪਰ ਗੁਰੂ ਘਰ ਦੇ ਅੰਦਰ ਬੇਹੁਰਮਤੀ ਹੋਣ ਤੋਂ ਬਚਾਉਂਦਿਆਂ ਆਪਣਾ ਪ੍ਰਣ ਪਾਲਦਿਆਂ ਬਲੀਦਾਨ ਦਿੰਦੇ ਨੇ। ਗੁਰੂ ਕੇ ਸਿੱਖਾਂ ਨੇ ਬੜੀ ਭਾਰੀ ਜੰਗ ਕੀਤੀ। ਉਸ ਤੋਂ ਬਾਅਦ ਅਬਦਾਲੀ ਨੇ ਸਤਾਰਾਂ ਸੌ ਉਨਾਹਠ ਵਿੱਚ ਹਮਲਾ ਕੀਤਾ, ਫਿਰ ਸਤਾਰਾਂ ਸੌ ਬਾਹਠ ਦੇ ਅੰਦਰ ਹਮਲਾ ਕਰਦਾ ਹੈ। ਜਿਹੜਾ ਦਰਬਾਰ ਸਾਹਿਬ ਤੇ ਦੁਬਾਰਾ ਹਮਲਾ ਕੀਤਾ ਜੀ ਸਤਾਰਾਂ ਸੌ ਬਾਹਠ ਦੇ ਅੰਦਰ, ਇਹ ਸਤਵਾਂ ਹਮਲਾ ਸੀ। ਪੰਜ ਹਮਲੇ ਆਪਾਂ ਪਹਿਲਾਂ ਵਾਚੇ ਨੇ, ਛੇਵਾਂ ਬਾਬਾ ਦੀਪ ਸਿੰਘ ਵਾਲਾ ਦਰਬਾਰ ਸਾਹਿਬ ਤੇ ਹਮਲਾ, ਜਿਸ ਜੰਗ ਵਿੱਚ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਹੋਈ। ਸਤਾਰਾਂ ਸੌ ਬਾਹਠ ਦੇ ਅੰਦਰ ਕੋਪਰ ਹੀੜੇ ਦੇ ਮੈਦਾਨ ਵਿੱਚ ਵੱਡਾ ਘੱਲੂਘਾਰਾ ਵਾਪਰਦਾ, ਤੀਹ ਹਜ਼ਾਰ ਸਿੰਘ ਇੱਕੋ ਦਿਨ ਸ਼ਹਾਦਤਾਂ ਦੇ ਜਾਮ ਪੀਂਦੇ ਨੇ। ਜਦੋਂ ਕੋਪਰ ਹੀੜੇ ਦੇ ਮੈਦਾਨ ਤੋਂ ਵਾਪਸ ਪਰਤਿਆ ਅਬਦਾਲੀ, ਇਤਿਹਾਸ ਕਹਿੰਦਾ ਜੀ ਬਾਈ ਗੱਡੇ ਸਿੱਖਾਂ ਦੇ ਸਿਰਾਂ ਦੇ ਭਰ ਕੇ ਲਿਆਇਆ ਦਹਿਸ਼ਤ ਫੈਲਾਉਣ ਲਈ। ਆ ਕੇ ਇਹਨੇ ਹਰਮੰਦਰ ਸਾਹਿਬ ਨੂੰ ਢਾਇਆ, ਤੋਪਾਂ ਦੇ ਨਾਲ ਹਰਮੰਦਰ ਸਾਹਿਬ ਨੂੰ ਢਾਣ ਦਾ ਯਤਨ ਕਰਦਾ ਰਿਹਾ। ਉਸੇ ਤੋਪ ਦੇ ਗੋਲੇ ਨਾਲ ਜਦੋਂ ਹਰਮੰਦਰ ਸਾਹਿਬ ਦੀਆਂ ਇੱਟਾਂ ਉਖੜੀਆਂ, ਇੱਕ ਇੱਟ ਉੱਠ ਕੇ ਇਹਦੇ ਨੱਕ ਤੇ ਆ ਕੇ ਵੱਜੀ ਤੇ ਉਹ ਫਿਰ ਬਾਅਦ ਵਿੱਚ ਨਾਸੂਰ ਬਣੀ। ਉਹ ਜ਼ਖਮ ਇਹਦੀ ਸਾਰੀ ਜ਼ਿੰਦਗੀ ਕਦੀ ਠੀਕ ਨਹੀਂ ਹੋਇਆ।
ਉਸ ਤੋਂ ਬਾਅਦ ਹਰਿਮੰਦਰ ਸਾਹਿਬ ਨੂੰ ਢਾਇਆ ਗਿਆ, ਸਰੋਵਰ ਸਾਹਿਬ ਨੂੰ ਪੂਰਿਆ ਅਬਦਾਲੀ ਦੀਆਂ ਫੌਜਾਂ ਨੇ। ਭਾਵੇਂ ਬਾਅਦ ਵਿੱਚ ਗੁਰੂ ਕੇ ਖਾਲਸਿਆਂ ਨੇ ਉਹਨਾਂ ਮੁਗਲਾਂ ਦੇ ਸਿਪਾਹੀਆਂ ਨੂੰ ਲਿਆ ਕੇ ਫਿਰ ਸਰੋਵਰ ਦੀ ਪੁਟਾਈ ਕਰਾਈ, ਪਰ ਉਹ ਅਬਦਾਲੀ ਨੇ ਸੱਤਵਾਂ ਹਮਲਾ ਕੀਤਾ। ਉਸ ਤੋਂ ਬਾਅਦ ਜੀ ਅੱਠਵਾਂ ਹਮਲਾ ਸਤਾਰਾਂ ਸੌ ਚੌਂਹਠ ਵਿੱਚ ਫਿਰ ਅਬਦਾਲੀ ਪਰਤ ਕੇ ਆਇਆ, ਉਦੋਂ ਹੋਇਆ। ਇਹ ਸਤਾਰਾਂ ਸੌ ਚੌਂਹਠ ਦਸੰਬਰ ਦਾ ਹਮਲਾ ਅੱਠਵਾਂ ਹਮਲਾ ਸੀ ਦਰਬਾਰ ਸਾਹਿਬ ਤੇ। ਇੰਨਾ ਕੁ ਅਚਨਚੇਤ ਹਮਲਾ ਕਰਦਾ ਏ, ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਉਸ ਵੇਲੇ ਸਿਰਫ ਤੀਹ ਸਿੰਘ ਸਨ ਦਰਬਾਰ ਸਾਹਿਬ ਵਿੱਚ। ਬਾਬਾ ਗੁਰਬਖਸ਼ ਸਿੰਘ ਪਿੰਡ ਲੀਲ ਖੇਮਕਰਨ ਦੇ ਨੇੜੇ ਦੇ ਰਹਿਣ ਵਾਲੇ ਉਹ ਜਥੇਦਾਰ ਸਨ। ਜਦੋਂ ਅਬਦਾਲੀ ਫੌਜਾਂ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨ ਲੱਗਾ, ਬਾਬਾ ਉਸ ਵੇਲੇ ਬਾਬਾ ਜਿਹੜੇ ਸਨ ਗੁਰਬਖਸ਼ ਸਿੰਘ ਜੀ, ਉਹਨਾਂ ਆਵਾਜ਼ ਦੇ ਕੇ ਇਹਨੂੰ ਲਲਕਾਰਿਆ। ਪਤਾ ਲੱਗ ਚੁੱਕਾ ਸੀ ਫੌਜਾਂ ਅੰਮ੍ਰਿਤਸਰ ਆ ਗਈਆਂ ਨੇ। ਉਹਨਾਂ ਅਰਦਾਸ ਕੀਤੀ, ਗੁਰੂ ਰਾਮਦਾਸ, ਅਸੀਂ ਹਾਂ ਥੋੜੇ ਗਿਣਤੀ ਵਿੱਚ, ਪਰ ਜਿੰਨਾ ਚਿਰ ਸਾਡੇ ਸਰੀਰ ਵਿੱਚ ਸਵਾਸ ਨੇ ਅਸੀਂ ਫੌਜਾਂ ਨੂੰ ਇੱਥੇ ਅੰਦਰ ਨਹੀਂ ਆਉਣ ਦਿਆਂਗੇ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਉਹਨਾਂ ਅਰਦਾਸ ਕੀਤੀ ਤੇ ਨਾਲ ਬਚਨ ਕਿਹਾ, ਕਹਿਣ ਲੱਗੇ ਅੱਜ ਭਾਵੇਂ ਮੈਂ ਸ਼ਹੀਦ ਹੋ ਜਾਵਾਂ, ਪਰ ਮੈਂ ਕਲਗੀਆਂ ਵਾਲੇ ਨੂੰ ਜਾ ਕੇ ਇੱਕ ਬਾਤ ਜ਼ਰੂਰ ਪੁੱਛਾਂਗਾ, ਉਹ ਪੰਥ ਦੇ ਵਾਲੀਆ, ਕਿ ਪੰਥ ਇਹਨਾਂ ਜ਼ਾਲਮਾਂ ਦੀ ਭੇਟ ਚੜ੍ਹਾਉਣ ਵਾਸਤੇ ਸਜਾਇਆ ਈ ਜਾਂ ਆਪਣੇ ਪੰਥ ਦੀ ਸਾਰ ਆਪ ਆ ਕੇ ਲੈ। ਇਤਿਹਾਸ ਕਹਿੰਦਾ ਉਹਨਾਂ ਦੀ ਅਰਦਾਸ ਦੇ ਬੋਲ ਕਰਤਾ ਪੁਰਖ ਜੀ ਦੇ ਘਰ ਪ੍ਰਵਾਨ ਹੋਏ ਤੇ ਫਿਰ ਜਾ ਕੇ ਸਤਾਰਾਂ ਸੌ ਨੜਿਨਵੇਂ ਦੇ ਅੰਦਰ ਜਾ ਕੇ ਖਾਲਸਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਫਿਰ ਕਾਇਮ ਹੁੰਦਾ ਹੈ। ਅੱਠਵਾਂ ਹਮਲਾ ਜੀ ਅਬਦਾਲੀ ਸਤਾਰਾਂ ਸੌ ਚੌਂਹਠ ਵਿੱਚ ਕਰਦਾ, ਤੀਹ ਸਿੰਘ ਮੁਕਾਬਲਾ ਕਰਦੇ ਨੇ, ਸ਼ਹਾਦਤਾਂ ਦੇ ਜਾਮ ਪੀਂਦੇ ਨੇ। ਫਿਰ ਦਰਬਾਰ ਸਾਹਿਬ ਨੂੰ ਢਾਇਆ ਜਾਂਦਾ ਹੈ, ਸਰੋਵਰ ਨੂੰ ਪੂਰਿਆ ਜਾਂਦਾ ਹੈ। ਜਦੋਂ ਨੌਵੀਂ ਵਾਰ ਹਮਲਾ ਹੋਣਾ ਹੈ, ਸਤਾਰਾਂ ਸੌ ਸਤਾਹਠ ਵਿੱਚ ਅਬਦਾਲੀ ਚੜ੍ਹ ਕੇ ਆਉਂਦਾ ਏ। ਅਬਦਾਲੀ ਦਾ ਹਿੰਦੁਸਤਾਨ ਤੇ ਨੌਵਾਂ ਹਮਲਾ ਏ। ਇੱਧਰ ਦਰਬਾਰ ਸਾਹਿਬ ਦੀ ਗਿਣਤੀ ਵਿੱਚ ਵੀ ਨੌਵਾਂ ਹਮਲਾ ਵਾਪਰਦਾ ਹੈ ਜੀ। ਇਹ ਨੌਵਾਂ ਹਮਲਾ ਫਿਰ ਵਾਪਰਨ ਲੱਗਦਾ ਹੈ। ਇੱਧਰ ਇਸ ਵੇਲੇ ਤੱਕ ਗੁਰੂ ਕੇ ਸਿੰਘਾਂ ਦੀ ਤਾਕਤ ਬੜੀ ਮਜ਼ਬੂਤ ਹੋ ਗਈ ਹੈ। ਰਖਵਾਲੀ ਸਿਸਟਮ ਉਦੋਂ ਸ਼ੁਰੂ ਹੋ ਚੁੱਕੇ ਸਨ, ਮਿਸਲਾਂ ਬਣ ਚੁੱਕੀਆਂ ਸਨ। ਗੁਰੂ ਕੇ ਸਿੰਘਾਂ ਨੇ ਤੇਰਾਂ ਹਜ਼ਾਰ ਦੀ ਗਿਣਤੀ ਵਿੱਚ ਚੜ੍ਹ ਕੇ ਆਈ ਅਬਦਾਲੀ ਦੀ ਫੌਜ ਨੂੰ ਰਾਹ ਵਿੱਚ ਰੋਕਿਆ। ਉਹਨਾਂ ਬੜੇ ਯਤਨ ਕੀਤੇ, ਲਾਲਚ ਦਿੱਤੇ ਗਏ, ਖਰੀਦਣ ਦਾ ਯਤਨ ਕੀਤਾ ਵੀ ਕਿਤੇ ਅਸੀਂ ਹਿੰਦੁਸਤਾਨ ਨੂੰ ਲੁੱਟ ਕੇ ਵਾਪਸ ਮੁੜ ਜਾਈਏ, ਪਰ ਸਿੱਖਾਂ ਨੇ ਅੱਗੋਂ ਕਰਾਰੇ ਜਵਾਬ ਦਿੱਤੇ, ਉਹ ਹਮਲਾ ਸਫਲ ਨਾ ਹੋਇਆ। ਅਕਤੂਬਰ ਸਤਾਰਾਂ ਸੌ ਬਹੱਤਰ ਵਿੱਚ ਕਾਬਲ ਦੀ ਧਰਤੀ ਤੇ ਅਬਦਾਲੀ ਦੀ ਮੌਤ ਹੁੰਦੀ ਏ। ਇਹਦੇ ਤੋਂ ਬਾਅਦ ਇਹਦਾ ਪੁੱਤਰ ਤਖਤ ਤੇ ਤੈਮੂਰ ਬੈਠਦਾ ਹੈ। ਤੈਮੂਰ ਨੇ ਬੜੇ ਯਤਨ ਕੀਤੇ ਹਿੰਦੁਸਤਾਨ ਤੇ ਹਮਲੇ ਕਰਨ ਦੇ, ਸਫਲ ਨਾ ਹੋਇਆ। ਇਹਦੇ ਤੋਂ ਬਾਅਦ ਫਿਰ ਸ਼ਾਹ ਜਮਾਨ ਬਹਿੰਦਾ ਹੈ। ਸ਼ਾਹ ਜਮਾਨ ਨੇ ਵੀ ਬੜੇ ਯਤਨ ਕੀਤੇ, ਉਹ ਸਤਾਰਾਂ ਸੌ ਅਠਾਨਵੇਂ ਤੱਕ ਹੌਲੀ ਹੌਲੀ ਹਮਲੇ ਕਰਦਾ ਰਿਹਾ ਤੇ ਸਤਾਰਾਂ ਸੌ ਅਠਾਨਵੇਂ ਦੇ ਅੰਦਰ ਹੀ ਸੁਲਤਾਨ ਮਹਿਮੂਦ ਨੇ ਕਾਬਲ ਵਿੱਚ ਉਹਨੂੰ ਕੈਦ ਕਰਕੇ ਅੰਨ੍ਹਿਆਂ ਕਰਕੇ ਮਾਰ ਦਿੱਤਾ। ਸਤਾਰਾਂ ਸੌ ਅਠਾਨਵੇਂ ਤੱਕ ਉਹਨਾਂ ਯਤਨ ਕੀਤੇ ਪਰ ਕੋਈ ਸਫਲ ਨਾ ਹੋਇਆ। ਸਤਾਰਾਂ ਸੌ ਨੜਿਨਵੇਂ ਦੇ ਅੰਦਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਰਾਜ ਕਾਇਮ ਹੋ ਜਾਂਦਾ ਹੈ। ਇਤਿਹਾਸ ਜ਼ਿਕਰ ਕਰਦਾ ਅਠਾਰਾਂ ਸੌ ਇੱਕ ਦੇ ਅੰਦਰ ਲਾਹੌਰ ਦੇ ਦਰਬਾਰ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਅੰਸ਼ ਬੰਸ਼ ਦੇ ਮਾਲਕ ਬਾਬਾ ਸਾਹਿਬ ਸਿੰਘ ਬੇਦੀ ਲਾਹੌਰ ਦੀ ਧਰਤੀ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਤਿਲਕ ਲਾ ਕੇ ਸ਼ੇਰੇ ਪੰਜਾਬ ਹੋਣ ਦਾ ਖਿਤਾਬ ਦਿੰਦੇ ਨੇ। ਇਹਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਹੋਇਆ। ਅਠਾਰਾਂ ਸੌ ਉਨਤਾਲੀ ਤੱਕ, ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਨਤਾਲੀ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅਗਲੇ ਦਸ ਸਾਲ ਸਿੱਖ ਕੌਮ ਦਾ ਰਾਜ ਡਾਵਾਂ ਡੋਲ ਰਿਹਾ ਤੇ ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ ਦਾ ਰਾਜ ਹਿੰਦੁਸਤਾਨ ਤੇ ਕਾਇਮ ਹੋ ਜਾਂਦਾ ਹੈ। ਪੰਜਾਬ ਤੇ ਮੁਕੰਮਲ ਤੌਰ ਤੇ ਰਾਜ ਉਹਨਾਂ ਦਾ ਕਾਇਮ ਹੋ ਗਿਆ। ਅਠਾਰਾਂ ਸੌ ਉਣੰਜਾ ਤੋਂ ਬਾਅਦ ਅਠਾਰਾਂ ਸੌ ਉਨਾਹਠ ਤੱਕ ਜਿਹੜਾ ਲਾਰੈਂਸ ਹੈਨਰੀ ਸੀ, ਇੱਕ ਅੰਗਰੇਜ਼ ਆਫੀਸਰ, ਉਹ ਗੁਰਦੁਆਰਿਆਂ ਦੀ ਦੇਖਭਾਲ ਦੀ ਸਾਰੀ ਡਿਊਟੀ ਨਿਭਾਉਂਦਾ ਰਿਹਾ। ਅਖੀਰ ਕੁਝ ਬੇਹੁਰਮਤੀਆਂ ਹੋਈਆਂ। ਇਹ ਇਤਿਹਾਸ ਮੈਂ ਤਾਂ ਸਾਂਝਾ ਕਰ ਰਿਹਾ, ਇੱਕ ਤੇ ਸਾਨੂੰ ਪਿਛੋਕੜ ਦਾ ਪਤਾ ਲੱਗੇ, ਦੂਸਰਾ ਕਾਰਨ ਪਤਾ ਲੱਗਣ ਕਿ ਬਲੂ ਸਟਾਰ ਆਪਰੇਸ਼ਨ ਤੱਕ ਸਿੱਖਾਂ ਨੇ ਕੁਰਬਾਨੀਆਂ ਕਿੰਨੀਆਂ ਕੀਤੀਆਂ ਨੇ, ਦੇਸ਼ ਆਜ਼ਾਦੀ ਵਿੱਚ ਸਿੱਖਾਂ ਦਾ ਕੀ ਯੋਗਦਾਨ ਹੈ ਤੇ ਜਿਹੜੇ ਨਫ਼ਰਤੀ ਹਿੰਦੂ ਵੀਰ ਸਨ ਉਹਨਾਂ ਨੇ ਕਿੰਨੀ ਕੁ ਨਫ਼ਰਤ ਸਿੱਖਾਂ ਨਾਲ ਤੇ ਸਿੱਖਾਂ ਦੀ ਦਸਤਾਰ ਨਾਲ ਕੀਤੀ। ਦੇਸ਼ ਭਾਵੇਂ ਆਜ਼ਾਦ ਹੋ ਗਿਆ ਪਰ ਉਹਨਾਂ ਨੇ ਸਿੱਖਾਂ ਨੂੰ ਆਜ਼ਾਦ ਨਹੀਂ ਮੰਨਿਆ, ਸਿੱਖ ਅੱਜ ਵੀ ਉਹਨਾਂ ਦੇ ਗੁਲਾਮ ਨਜ਼ਰ ਆਉਂਦੇ ਨੇ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਜੀ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅਠਾਰਾਂ ਸੌ ਉਣੰਜਾ ਤੱਕ ਸਿੱਖਾਂ ਨੇ ਬੜੀ ਸਰਵਾਈਵ ਕੀਤੀ, ਬੜੀ ਮੁਸ਼ੱਕਤ ਘਾਲੀ, ਪਰ ਅਖੀਰ ਅੰਗਰੇਜ਼ ਕਾਬਜ਼ ਹੋਇਆ। ਉਸ ਤੋਂ ਦਸ ਸਾਲ ਬਾਅਦ ਤੱਕ ਅਠਾਰਾਂ ਸੌ ਉਣੰਜਾ ਤੋਂ ਉਨਾਹਠ ਤੱਕ ਮਿਸਟਰ ਹੈਨਰੀ ਜਿਹੜੇ ਸਨ ਉਹ ਸਭ ਕੁਝ ਦੇਖਦੇ ਰਹੇ ਪ੍ਰਬੰਧ ਢਾਂਚੇ ਨੂੰ। ਇਸ ਤੋਂ ਬਾਅਦ ਸਿੱਖਾਂ ਵਿਰੋਧ ਕੀਤਾ ਤੇ ਸਰਕਾਰ ਨੇ ਪਲਟੀ ਮਾਰੀ। ਅੰਗਰੇਜ਼ ਸਰਕਾਰ ਨੇ ਯਤਨ ਕੀਤਾ ਵੀ ਕਿਉਂ ਨਾ ਹੋਵੇ ਇੱਕ ਸਿੱਖਾਂ ਦੀ ਕਮੇਟੀ ਬਣਾਈ ਜਾਏ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ। ਇੱਕ ਕਮੇਟੀ ਬਣਾਈ ਸਿੱਖਾਂ ਦੀ, ਉਹਦਾ ਵੀ ਅਗਵਾਈ ਇੱਕ ਡਿਪਟੀ ਕਮਿਸ਼ਨਰ ਸੀ ਜਿਹੜਾ ਉਹ ਕਰਦਾ ਰਿਹਾ। ਉਹਦਾ ਨਾਂ ਇਤਿਹਾਸ ਨੇ ਮਿਸਟਰ ਫੈਡਰਿਕ ਕਰਕੇ ਲਿਖਿਆ ਹੈ। ਉਹਨੇ ਜੀ ਤੀਹ ਸਾਲ ਫਿਰ ਇਹਦੀ ਅਗਵਾਈ ਕੀਤੀ, ਪ੍ਰਬੰਧ ਉਹ ਦੇਖਦੇ ਰਹੇ। ਇੱਧਰ ਨਿਰਮਲੀਏ ਉਦਾਸੀ ਜਿਹੜੇ ਸਨ ਗੁਰੂ ਘਰ ਦਾ ਪ੍ਰਬੰਧ ਚਲਾਉਣ ਲੱਗ ਪਏ।
ਅਠਾਰਾਂ ਸੌ ਉਨਾਸੀ ਦੇ ਅੰਦਰ ਨਵੰਬਰ ਮਹੀਨੇ ਵਿੱਚ ਇੱਕ ਲਹਿਰ ਚੱਲੀ, ਜਿਹੜੀ ਇਹਨਾਂ ਮਹੰਤਾਂ ਦੇ ਤੇ ਅੰਗਰੇਜ਼ ਪ੍ਰਬੰਧ ਦੇ ਵਿਰੋਧ ਵਿੱਚ ਚੱਲੀ। ਇੱਥੋਂ ਗੁਰਦੁਆਰਾ ਸੁਧਾਰ ਲਹਿਰ ਦਾ ਆਰੰਭ ਹੋਇਆ ਤੇ ਸਿੰਘ ਸਭਾ ਲਹਿਰ ਦੀ ਨੀਂਹ ਰੱਖੀ ਗਈ। ਸਿੰਘ ਸਭਾ ਲਹਿਰ ਸ਼ੁਰੂ ਹੋਈ। ਇਸ ਤੋਂ ਅੱਗੇ ਇਤਿਹਾਸ ਦੀ ਲੜੀ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਫਿਰ ਸਾਂਝੀ ਕਰਾਂਗੇ, ਕਿਵੇਂ ਕਿਵੇਂ ਘਟਨਾਵਾਂ ਵਾਪਰਦੀਆਂ ਰਹੀਆਂ ਤੇ ਕਿਵੇਂ ਕਿਵੇਂ ਦਰਬਾਰ ਸਾਹਿਬ ਦਾ ਪ੍ਰਬੰਧ ਤੇ ਸਿਸਟਮ ਚੱਲਿਆ।